ਰਾਜਵੀਰ ਰਾਜਵੀਰ ਪੁਰਿਆ ਬਈ ਇਹ ਧੀ ਰਾਣੀ ਐ ਮੈਨੂੰ ਨਹੀਂ ਪਤਾ ਕਿੱਥੋਂ ਦੀ ਐ ਕੌਣ ਐ ਕਿਵੇਂ ਐ ਪਰ ਪਤਾ ਨਹੀਂ ਕਿਵੇਂ ਵਿਚਾਰੀ ਵਲ ਖਾ ਕੇ ਕਹਿੰਦੀ ਮੈਨੂੰ ਇੱਕ ਗਾਣਾ ਗਾਉਣ ਦਾ ਮੌਕਾ ਦੇ ਦਿਓ ਬਾਕੀ ਸਾਰੀ ਦੁਨੀਆ ਜਿੱਥੇ ਮਰਜੀ ਰਹੇ ਇਹਦੇ ਕੁਝ ਲਫਜ਼ ਸੀ ਮੈਂ ਉਹ ਬੋਲ ਨਹੀਂ ਸਕਦਾ ਮੈਂ ਪੁੱਤ ਮੇਰਾ ਇੰਨੀ ਜੋਰ ਸੀ ਮੈਂ ਰਾਜਵੀਰ ਜਵੰਦਾ ਨੂੰ ਰੋਕ ਸਕਦਾ ਸੀ ਇਸ ਆ ਚੱਲਦੇ ਮੇਲੇ ਨੂੰ ਰੋਕ ਸਕਦਾ ਸੀ ਇਹ ਮੇਲਾ ਸਿਖਰ ਤੇ ਸੀ ਅੱਜ ਦਾ ਮੇਲਾ ਖਤਮ ਸੀ ਪਰ ਤੂੰ ਧੀਏ ਇਹ ਗੱਲ ਕਹਿਤੀ ਕੁਝ ਵੱਡੀ ਗੱਲ ਕਹਿਤੀ ਤੂੰ ਕਹੀ ਕਿ ਜਥੇਦਾਰ ਸਾਹਿਬ ਦੇ ਮੇਲੇ 'ਚ ਮੇਰੇ ਕੋਲੇ ਇੰਨੀ ਵੀ ਜ਼ਰੂਰਤ ਨਹੀਂ ਕਿ ਮੈਂ ਇੱਕ ਗੀਤ ਗਾ ਸਕਾਂ ਪੁੱਤ ਇੱਕ ਨਹੀਂ ਦੋ ਕਾ ਸਕਦੀ ਆ ਆ ਤੀਏ ਗਾ ਥੈਂਕ ਯੂ ਥੈਂਕ ਯੂ so much ਤੁਸੀਂ ਵੱਡੇ ਬੰਦੇ ਹੋ ਗੱਲਾਂ ਵੀ ਵੱਡੀਆਂ ਨੇ ਵਿੱਚ ਮੈਂ ਵੱਡੀ ਪਾਰਟੀ ਦੇ ਵਿੱਚ ਨਹੀਂ ਗਾਉਣਾ ਨਹੀਂ ਸੀ ਪਰ ਮੈਂ ਸੱਚ ਕਹਾਂ ਇਹਦੇ ਵਿੱਚ ਮੈਂ ਸੱਚ ਕਹਾਂ ਕਿ ਮੈਂ ਆਪਣੀ ਵੀਰ ਸਿੱਧੂ ਮੂਸੇਵਾਲੇ ਦੇ ਨਾਂ ਤੇ ਇੱਕ ਨਾ ਸ਼ਰਧਾਂਜਲੀ ਤੌਰ ਤੇ ਗੀਤ ਲਿਖਿਆ ਸੀਗਾ। ਔਰ ਜਿਸ ਦਿਨ ਮੈਂ ਸੱਚ ਜਾਣਿਆ ਲਿਖਿਆ ਸੀ ਨਾ ਤੇ ਉਹ ਬਾਈ ਮੇਰੇ ਲਾਗੇ ਬੈਠਾ ਸੀ ਆਤਮਿਕ ਰੂਪ ਚ। ਇਸ ਕਰਕੇ ਮੈਂ ਗਾਣਾ ਚੋਣਿਆ। ਤੀਜੇ ਸਕੇਲ ਤੋਂ। ਹੋ ਜਿਓ। ਹੋ ਦੇਤੇ ਰੱਖਿਓ ਜਿੱਦਾਂ ਮੈਂ ਅੱਜ ਇੱਥੇ ਪਹੁੰਚਿਆ ਨਾ ਤੁਸੀਂ ਵੀ ਪਹੁੰਚ ਸਕਦੇ ਹੋ ਪਤਾ ਕਿਵੇਂ ਚਾਹੇ ਰਾਹ ਦੇ ਵਿੱਚ ਕੰਡੇ ਹੋਣ ਆਪਣਾ ਲਕਸ਼ ਦੇਖਿਓ ਪਹੁੰਚੋਗੇ ਜ਼ਰੂਰ ਕੀ ਮੈਂ ਦੋ ਮਿੰਟ ਬੈਕ ਲੈ ਸਕਦੀ ਹਾਂ ਇਹਦੇ ਵਿੱਚ ਇੱਕ ਵਾਰੀ ਜ਼ੋਰਦਾਰ ਤਾੜੀਆਂ ਜਦੋਂ ਕੋਈ ਬੰਦਾ ਹੇਕ ਲਾ ਕੇ ਗਾਉਣਾ ਸ਼ੁਰੂ ਕਰਦਾ ਨਾ ਇਹ ਜਦੋਂ ਸਾਡੀ ਭੈਣ ਨੇ ਕਿਹਾ ਕਹਿੰਦੀ ਇੱਥੇ ਤੱਕ ਮੈਂ ਪਹੁੰਚੀ ਆ ਸਾਰੇ ਅਸੀਂ ਇਦਾਂ ਹੀ ਪਹੁੰਚੇ ਅਸੀਂ ਵੀ ਇਦਾਂ ਹੀ ਪਹੁੰਚੇ ਇਹ ਜਿਵੇਂ ਜਿਵੇਂ ਇਹਨਾਂ ਦੀ ਆਵਾਜ਼ ਆ ਨਾ ਕਈ ਵਾਰੀ ਮਾਈਕ ਫੜਾਉਣ ਤੋਂ ਬੜਾ ਡਰ ਲੱਗਦਾ ਹੁੰਦਾ ਹਰ ਇੱਕ ਬੰਦਾ ਕਹਿੰਦਾ ਸਾਨੂੰ ਮਾਈਕ ਦੇ ਦਿਓ ਉਹ ਬਾਅਦ ਚ ਕਈ ਵਾਰੀ ਕੁਝ ਹੋਰ ਨਿਕਲ ਜਾਂਦਾ ਪਰ ਕਮਾਲ ਰੂਹ ਖੁਸ਼ ਹੋ ਗਈ ਬਹੁਤ ਵਧੀਆ ਬਹੁਤ ਵਧੀਆ ਥੈਂਕ ਯੂ ਯਾਰ ਸਹੀਏ ਕਮਾਲਾ ਕਮਾਲ ਤੂੰ ਸੰਦੀਪ ਸੰਦੀਪ ਕੌਰ ਆ ਇਹਦਾ ਨਾਂ ਤੇ ਧੀ ਰਾਣੀ ਐ ਸੋਨਾ ਗਾਪਕ ਥੈਂਕ ਯੂ ਜੀ ਪਰ ਉਸ ਤੋਂ ਪਹਿਲਾਂ ਕਹਾਂਗੀ ਲੋਕੋ ਗੌਰ ਜੀ ਕਰਦੇ ਉਹਦੀਆਂ ਖਰੀਆਂ ਗੱਲਾਂ ਤੇ ਸਵਰਗੀ ਸਿੱਧੂ ਮੂਸੇਵਾਲੇ ਦੀ ਗੱਲ ਕਰਨ ਜਾ ਰਹੀਆਂ ਲੋਕੋ ਗੌਰ ਜੀ ਕਰਦੇ ਉਹਦੀਆਂ ਖਰੀਆਂ ਗੱਲਾਂ ਤੇ ਕਿਉਂਕਿ ਸਿੱਧੂ ਮੂਸੇਵਾਲਾ ਦੁਨੀਆਂ ਉੱਤੋਂ ਜਾਵੇ ਉਹ ਪੈਂਦੀਆਂ ਰਹਿਣ ਲਾਂਣ ਤਾਂ ਅੱਜ ਵੀ ਉਹਦੇ ਕਾਤਲਾਂ ਤੋਂ ਜੱਟ ਦਾ ਪੁੱਤਲਾ ਵੀ ਜਿਉਂਦੇ ਦਾ ਭਲੇਖਾ ਪਾਏ ਹੋ ਪਹਿਲੇ ਮੈਂ ਗੀਤ ਸ਼ੁਰੂ ਕਰ ਲੈਂਦਾ ਹੋਏ ਲਾਡਾ ਨਾਲ ਪਾਲਿਆ ਸੀ ਪੁੱਤ ਮਾਪਿਆਂ ਹੁਣ ਜਰੋਂ ਬਚਾਉਂਦੇ ਵੈਰੀਆਂ ਨੇ ਕੀਤੀ ਨਾ ਸ਼ਰਮ ਮਰਤਾਂ make ਵਾਲੜਾ ਫੁੱਟਕ ਤੋਂ ਖਿਲਣਾ ਬਹੁਤ ਸਾਰਾ ਪਿਆਰ ਇਸ ਆਡੀਅੰਸ ਵੱਲੋਂ ਆਡੀਅੰਸ ਵੱਲੋਂ ਬਹੁਤ ਸਾਰਾ ਪਿਆਰ ਹੈ ਥੈਂਕ ਯੂ ਸੋ ਮੱਚ ਮੈਂ ਤੁਹਾਡਾ ਦਿਨ ਕਦੇ ਨਹੀਂ ਦੇ ਸਕਦੀ ਬਾਕੀ ਅਮੀਰਾਂ ਦਾ ਦਿਲ ਵੀ ਬਹੁਤ ਅਮੀਰ ਹੁੰਦਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਥੈਂਕ ਯੂ ਵੀ ਰੀ ਕੱਲੇ ਨਹੀਂ ਹੋ ਰੋਏ ਮੂਸੇਵਾਲੀ ਆਹ ਪੰਜਾਬ ਰੋ ਰਿਹਾ ਭਾਵੇਂ ਕੱਲੇ ਨਹੀਂ ਹੋ ਰੋਏ ਮੂਸੇਵਾਲੀ ਆਹ ਪੰਤਾਬ ਰੋ ਰਿਹਾ ਤੇਰੇ ਜਹਵਿਰਲੇ ਉਹ ਤੇਰੇ ਜਹਵਿਰ ਇਹ ਮੈਂ ਜਿਹੜੀ ਆਖਰੀ ਸਤਰ ਕਹਿਣ ਜਾ ਰਹੀ ਆ ਨਾ ਉਹਨਾਂ ਸਾਰੇ ਸ਼ਹੀਦਾਂ ਨੂੰ ਕਿਉਂਕਿ ਗੀਤ ਮੈਂ ਇੱਕੋ ਦਾ ਟਾਈਮ ਲੈਣਾ ਥੈਂਕ ਯੂ ਵੀਰ ਜੀ ਗੀਤ ਮੈਂ ਇੱਕੋ ਦਾ ਟਾਈਮ ਲੈਣਾ ਪਰ ਕਿਉਂ ਕਿ ਮੈਨੂੰ ਪਤਾ ਹੈ ਸਮਝਾ ਮੈਂ ਮਜਬੂਰੀ ਵੀ ਕੀ ਕਰਨੇ ਵੀਰ ਪਿਆਰੇ ਸਮਾ ਵੀ ਥੋੜਾ ਥੋੜਾ ਆਰਟਿਸਟ ਵੀ ਬਾੜੇ ਫਿਰ ਵੀ ਤੁਸੀਂ ਇੰਨਾ ਮੇਰਾ ਮਾਨ ਵਧਾਇਆ ਜਿਉਂਦੇ ਰਹੜੇ ਸੇਵਕ ਸਾਰੇ ਇਹਨਾਂ ਨੂੰ ਸੋਣਾ ਜੰਮ ਵਧੀਆ ਜੱਜ ਮੇਲਾ ਲਾਇਆ ਸੋ ਬਹੁਤ ਬਹੁਤ ਧੰਨਵਾਦ ਜੀ ਅਗਲੀ ਆਖਰੀ ਸਤਰ ਕਹਿਣ ਜਾ ਰਹੀਆਂ ਤੇਰੇ ਜਹੇ ਪੁੱਤ ਵਿਰਲੇ ਇੱਕ ਵਾਰੀ ਖੁੱਲ ਕੇ ਫਾਇਸ ਕਿਦੋਂ ਦੋਤਾ ਮਰ ਜਾਣੀ ਐ ਮੇਲਾ ਹੀ ਲੁੱਟ ਕੇ ਲੈ ਗਈ ਜਿਉਂਦੀ ਰਹਿ ਮੈਨੂੰ ਉਹ ਦੂਰ ਕਿਤੇ ਪਰਾਂ ਮਿਲੀ ਬਾਜੀ 1 ਮਿੰਟ ਹੁਣ ਨਾ ਕਹਿ ਕੁਛ ਤਾ ਮਾਲ ਹੀ ਕਰ ਦਿੱਤੀ ਹੁਣ ਨਾ ਉਹ ਕੁਛ ਬੋਲ ਪੁੱਤ ਹੁਣ ਨਾ ਤੀਏ ਬੋਲ ਬਸ ਇਹੀ ਬੋਲੂਗਾ ਕਿ ਅਗਲੇ ਸਾਲ ਮੇਲਾ ਹੋਊਗਾ ਤਾਂ ਸ਼ੁਰੂਆਤ ਤੂੰ ਕਰੇਂਗੀ ਜਿਉਂਦੀ ਰਾ ਬਹੁਤ ਸਾਰਾ ਸਤਿਕਾਰ ਤੈਨੂੰ ਐਡੀ ਫੋਕ ਆਵਾਜ਼ ਮੈਂ ਰਾਜਵੀਰ ਜਵੰਦਾ ਦੇ ਨਾਲ ਪਿੱਛੋਂ ਅੱਖਾਂ ਚ ਅਸੀਂ ਗੱਲਾਂ ਕਰਦੇ ਸੀ ਕਿ ਕਿਆ ਕਮਾਲ ਤੇਰੀ ਟੋਨ ਹੈ ਕਿਆ ਕਮਾਲ ਆਵਾਜ਼ ਹੈ ਤੇ ਸਾਰੇ ਪੈਸੇ ਤੇਰੇ ਨੇ ਭੈਣ ਮੇਰੀਏ ਧੀਏ ਮੇਰੀਏ ਚੁੱਕ ਲਾ ਚੁੱਕ ਇਹਨੂੰ ਚੁੱਕ ਸਾਰੇ ਪੈਸੇ ਨਹੀਂ ਪੁੱਤ ਤੂੰ ਤੇਰੇ ਵਾ ਪੈਸੇ ਨੇ ਤੇਰੇ ਇਹ ਮੈਂ ਮੈਂ ਚੱਕ ਕੇ ਤਮਾ ਕਮਾਲ ਕਰਦੀ ਇਹ ਸਾਰੇ ਤੇਰੇ ਨੇ ਪੁੱਤ ਨਹੀਂ ਤੇ 10000 ਵੀ ਇੱਥੇ ਆਹ ਪੈਸੇ ਪੈਸੇ ਉਹ ਬੈਗ ਦੇ ਦੋ ਇੱਥੇ ਉਹ ਵੀ